ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਘੱਸ਼ ਪਿੰਡ ਹੈਗਾ, ਤਹਿਸੀਲ ਬਟਾਲਾ ਦੇ ਵਿੱਚ ਪੈਂਦਾ ਹੈ। ਇੱਥੋਂ ਦੀ ਘਟਨਾ ਹੈਗੀ ਹੈ ਇੱਕ ਅਪ੍ਰੈਲ ਉੱਨੀ ਸੌ ਅਠਾਸੀ ਦੀ। ਇਹ ਹਿੰਦੂ ਪਰਿਵਾਰ ਵਿੱਚੋਂ ਤਿੰਨ ਭਰਾ ਨੇ। ਇੱਕ ਗੋਪਾਲ ਦਾਸ, ਇਹਨਾਂ ਦੀ ਤਾਂ ਡੈਥ ਹੋ ਚੁੱਕੀ ਹੈ, ਤੇ ਇੱਕ ਨਾਂ ਦਾ ਇੱਕ ਭੁਲੇਖਾ ਹੈਗਾ, ਮੈਂ ਉਹ ਜ਼ਿਕਰ ਨਹੀਂ ਕਰਦਾ, ਪਰ ਜਿਹਦਾ ਕਤਲ ਹੋਇਆ ਉਹ ਚਰਨਦਾਸ। ਜਿਹੜਾ ਚਰਨਦਾਸ ਮਾਰਿਆ ਗੋਲੀਆਂ ਮਾਰ ਕੇ ਅੱਤਵਾਦੀਆਂ ਨੇ, ਤੇ ਇਹਦੇ ਪੰਜ ਲੜਕੀਆਂ ਸੀ, ਇਹਦੀ ਉਮਰ ਸੱਠ ਸਾਲ ਹੈ। ਮੈਂ ਜਿਹੜੀ ਘਟਨਾ ਹੈਗੀ ਹੈ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਨੀ ਹੈ। ਮੇਰਾ ਮਕਸਦ, ਮੈਂ ਪਹਿਲਾਂ ਵੀ ਬਹੁਤ ਵਾਰ ਗਿਆ, ਕਿਸੇ ਨੂੰ ਨੀਵਾਂ ਝੁਕਾਉਣਾ ਨਹੀਂ ਹੈਗਾ। ਜਿਹੜਾ ਸਾਡੀ ਕੌਮ ਦਾ ਨੁਕਸਾਨ ਹੋਇਆ, ਸਾਡੀ ਕੌਮ ਦੇ ਮੱਥੇ ਤੇ ਅੱਤਵਾਦ ਦਾ ਟੈਗ ਲੱਗਾ, ਤੇ ਉਹਦੇ ਪ੍ਰਤੀ ਇੱਕ ਦੁੱਖ ਹੈ ਕਿ ਐਸੀਆਂ ਘਟਨਾਵਾਂ ਜੇ ਹੋਈਆਂ ਤਾਂ ਸਾਡੀ ਕੌਮ ਨੂੰ ਅੱਤਵਾਦੀ ਕਿਹਾ ਗਿਆ। ਹੁਣ ਜਿਹੜੀ ਇਹ ਘਟਨਾ ਹੋਈ ਹੈ, ਇਹਦਾ ਜਿਹੜਾ ਮਾਸਟਰਮਾਈਂਡ ਹੈਗਾ ਚਰਨਜੀਤ ਚੰਨਾ, ਇਹ ਖਾਲਸਾ ਕਮਾਂਡੋ ਫੋਰਸ ਦਾ ਸੀ। ਤੇ ਇਹ ਜਿਹੜੇ ਆਉਂਦੇ ਨੇ ਕਤਲ ਕਰਨ ਵਾਸਤੇ, ਇਹ ਘੱਟੋ ਘੱਟ ਸੱਤ ਅੱਠ ਬੰਦੇ ਆ, ਜਿਹੜੀ ਇਹ ਕਹਾਣੀ, ਇਹ ਹਿਸਟਰੀ ਮੈਨੂੰ ਮਿਲੀ ਹੈ। ਜਿਹੜੇ ਤਿੰਨ ਭਰਾ ਨੇ ਗੋਪਾਲ ਦਾਸ ਤੇ ਚਰਨਦਾਸ, ਇੱਕ ਦਾ ਮੈਂ ਨਾਮ ਜ਼ਿਕਰ ਨਹੀਂ ਕੀਤਾ, ਪੱਕਾ ਪਤਾ ਨਹੀਂ ਹਲੇ ਮੈਨੂੰ ਦੱਸਿਆ। ਇਹਨਾਂ ਵਿੱਚੋਂ ਜਿਹੜਾ ਚਰਨਦਾਸ ਹੈ, ਇਹਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ। ਇਹਨਾਂ ਕੋਲੇ ਥੋੜ੍ਹੀ ਜਿਹੀ ਜ਼ਮੀਨ ਸੀ, ਇੱਕ ਡਿਪੂ ਸੀ ਖੰਡ ਦਾ ਤੇ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸੀ। ਤੇ ਇਹ ਜਿਹੜਾ ਚਰਨਦਾਸ ਹੈ, ਇਹਦੇ ਪੰਜ ਬੇਟੀਆਂ ਸੀ। ਜਦੋਂ ਇਹ ਇਹਨਾਂ ਦੀਆਂ ਕੰਧਾਂ ਟੱਪ ਕੇ ਘਰ ਆਏ ਨੇ, ਪਹਿਲਾਂ ਇਹ ਚਰਨਦਾਸ ਨੇ ਅੰਦਰੋਂ ਦਰਵਾਜ਼ੇ ਬੰਦ ਕਰ ਲਏ, ਬੇਟੀਆਂ ਕੋਲ ਸੀ, ਘਰ ਵਾਲੀ ਕੋਲ ਸੀ। ਜਦੋਂ ਇਹ ਅੰਦਰ ਆ ਕੇ ਗਾਲੀ ਗਲੋਚ ਕਰਨ ਲੱਗੇ ਤਾਂ ਜਿਹੜਾ ਚਰਨਦਾਸ ਸੀ, ਇਹਦੀਆਂ ਬੇਟੀਆਂ ਨੇ ਜਿਹੜਾ ਕਿ ਛਟੀਆਂ ਦਾ, ਤੂਹ ਦੀਆਂ ਛਟੀਆਂ ਦਾ ਟੋਕਰਾ ਹੁੰਦਾ ਹੈ, ਉਹਦੇ ਥੱਲੇ ਲੁਕੋ ਦਿੱਤਾ। ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਟੋਕਰੇ ਥੱਲੇ ਲੁਕੋਇਆ ਹੋਇਆ। ਇਹਨਾਂ ਨੇ ਉਹ ਕੁੜੀਆਂ ਨੂੰ ਧੱਕੇ ਨਾਲ ਗਾਲੀ ਗਲੋਚ ਕਰਕੇ, ਧੱਕੇ ਮਾਰ ਕੇ ਦੂਰ ਕਰ ਦਿੱਤਾ ਤੇ ਚਰਨਦਾਸ ਨੂੰ ਗੋਲੀਆਂ ਮਾਰ ਕੇ ਉੱਥੇ ਹੀ ਢੇਰੀ ਕਰ ਦਿੱਤਾ, ਮਾਰ ਦਿੱਤਾ। ਇੱਕ ਇਹਦਾ ਬੇਟਾ ਸੀ ਕੁੜੀਆਂ ਤੋਂ ਛੋਟਾ, ਉਹ ਕੰਧ ਟੱਪ ਕੇ ਦੂਜੇ ਘਰੇ ਚਲਾ ਗਿਆ, ਉਹਦੀ ਜਾਨ ਬਚ ਗਈ। ਨਹੀਂ ਮਾਰਨਾ ਇਹਨਾਂ ਨੇ ਚਰਨਦਾਸ ਦੇ ਬੇਟੇ ਨੂੰ ਵੀ ਸੀ। ਤੁਸੀਂ ਹੁਣ ਅੰਦਾਜ਼ਾ ਲਾ ਕੇ ਦੇਖੋ, ਜਿਹੜਾ ਇਹ ਪਰਿਵਾਰ ਹੈ, ਇਹ ਪਰਿਵਾਰ ਕੁਛ ਜਲੰਧਰ ਰਹਿੰਦਾ ਹੈ, ਕੁਛ ਅੰਮ੍ਰਿਤਸਰ ਰਹਿੰਦਾ ਹੈ।
ਤੇ ਜਿਹੜੀ ਇਹ ਘਟਨਾ ਹੈਗੀ ਹੈ, ਇਹ ਘਟਨਾ ਜਿਹਨੇ ਮੈਨੂੰ ਸੁਣਾਈ ਹੈ ਨਾ, ਤੇ ਉਹ ਬੰਦਾ ਕਹਿੰਦਾ ਮੈਂ ਵੀ ਜਦੋਂ ਕਿਤੇ ਮੈਨੂੰ ਲੋੜ ਪਈ ਮੈਂ ਵੀ ਸਾਹਮਣੇ ਆ ਕੇ ਗੱਲ ਕਰਾਂਗਾ ਕਿ ਵਾਕਈ ਇਹ ਗੱਲਾਂ ਸਾਡੇ ਪਿੰਡਾਂ ਦੇ ਵਿੱਚ ਵਾਪਰੀਆਂ ਨੇ। ਹੁਣ ਤੁਸੀਂ ਅੰਦਾਜ਼ਾ ਲਾਓ, ਸੱਠ ਸਾਲ ਦਾ ਬੰਦਾ ਹੈ ਚਰਨਦਾਸ, ਪੰਜ ਧੀਆਂ ਨੇ, ਇੱਕ ਪੰਜ ਧੀਆਂ ਤੋਂ ਛੋਟਾ ਬੇਟਾ ਹੈ। ਚਲੋ ਉਹਦੀ ਜਾਨ ਬਚ ਗਈ, ਪਰ ਕੀ ਜਦੋਂ ਅਸੀਂ ਫੇਸਬੁੱਕ 'ਤੇ ਲਾਹਨਤਾਂ ਪਾਉਂਦੇ ਹਾਂ ਜਾਂ ਸੰਤ ਜਰਨੈਲ ਸਿੰਘ ਜਿੰਦਾਬਾਦ ਕਹਿੰਦੇ ਹਾਂ, ਭਿੰਡਰਾਂ ਵਾਲੇ ਨੇ ਸਰਕਾਰ ਹਿਲਾ ਕੇ ਰੱਖਤੀ ਸੀ, ਭਿੰਡਰਾਂ ਵਾਲੇ ਤੋਂ ਸੈਂਟਰ ਸਰਕਾਰ ਡਰਦੀ ਸੀ, ਜਿਹੜੀਆਂ ਆਹ ਕਰਤੂਤਾਂ ਕੀਤੀਆਂ ਨੇ ਇਹ ਕਿੰਨੀਆਂ ਕੁ ਸਹੀ ਨੇ? ਇਹਨਾਂ ਦਾ ਕਸੂਰ ਕੀ ਸੀ? ਇਹਨਾਂ ਨੇ ਸਿੱਖ ਕੌਮ ਦਾ ਕੀ ਵਿਗਾੜਿਆ ਸੀ? ਇੱਕ ਪਿੰਡ ਵਿੱਚ ਰਹਿੰਦੇ ਨੇ, ਘੱਸ਼ ਪਿੰਡ ਹੈਗਾ ਜਿਹੜਾ, ਥੋੜ੍ਹੀ ਜਿਹੀ ਜ਼ਮੀਨ ਹੈ, ਖੇਤੀ ਕਰਦੇ ਨੇ ਤੇ ਤਿੰਨ ਭਰਾਵਾਂ ਦੇ ਕੋਲ ਇੱਕ ਖੰਡ ਵਾਲਾ ਛੋਟਾ ਜਿਹਾ ਡਿਪੂ ਹੈ ਜਿਹੜਾ ਆਮ ਕਰਕੇ ਸਰਕਾਰੀ ਹੁੰਦਾ, ਕਰਿਆਨੇ ਦੀ ਦੁਕਾਨ ਹੈ, ਤੇ ਆਪਣਾ ਪਰਿਵਾਰ ਪਾਲ ਰਹੇ ਨੇ। ਤੇ ਕਿਸ ਵਜ੍ਹਾ ਕਰਕੇ ਮਾਰਿਆ ਗਿਆ? ਕੀ ਇਹਨਾਂ ਨੇ ਕੋਈ ਖਾਲਿਸਤਾਨ ਦੇ ਰਾਹ ਵਿੱਚ ਇਹ ਰੋੜਾ ਬਣੇ? ਇਹਨਾਂ ਨੇ ਕੀਤਾ ਕੀ ਹੈ? ਇਹਨਾਂ ਦਾ ਕਸੂਰ ਕੀ ਸੀ? ਇਹ ਜ਼ਰੂਰਤ ਹੈ ਸਾਨੂੰ ਸਮਝਣ ਦੀ। ਤੇ ਮੈਂ ਸ਼ਰੇਆਮ ਇਹ ਗੱਲ ਕਹਿਣਾ ਕਿ ਜਿਹੜੇ ਬੰਦੇ ਬਿਲਕੁਲ ਆਪਣੇ ਮਨ ਅੰਦਰ ਦਇਆ ਨਹੀਂ ਰੱਖਦੇ। ਇੱਕ ਮੈਂ ਰਾਤ ਛੋਟੀ ਜਿਹੀ ਵੀਡੀਓ ਦੇਖੀ, ਇੱਕ ਕੁੱਤੀ ਤੇ ਦੋ ਉਹਦੇ ਛੋਟੇ ਛੋਟੇ ਬੱਚੇ ਕਤੂਰੇ ਉਹਦੇ ਸੜਕ ਦੇ ਕੰਢੇ ਤੇ ਬੈਠੇ ਨੇ। ਇੱਕ ਕਤੂਰਾ ਉਹਦਾ ਕਿਸੇ ਨੇ ਫੇਟ ਮਾਰ ਕੇ ਮਾਰ ਦਿੱਤਾ ਤੇ ਉਹ ਜਿਹੜੀ ਕੁੱਤੀ ਹੈ ਉਹ ਉੱਚੀ ਉੱਚੀ ਆਕਾਸ਼ ਵੱਲ ਮੂੰਹ ਕਰਕੇ ਰੋ ਰਹੀ ਹੈ। ਕਿੰਨਾ ਦਰਦ ਹੈ ਆਪਣੇ ਬੱਚੇ ਪ੍ਰਤੀ। ਇੱਕ ਜਾਨਵਰ ਨੂੰ, ਇੱਕ ਪੰਛੀ ਨੂੰ ਵੀ ਆਪਣੇ ਬੱਚੇ ਪ੍ਰਤੀ ਪਿਆਰ ਹੈ ਕਿ ਮੇਰਾ ਬੱਚਾ ਮੇਰੇ ਕੋਲੋਂ ਖੋਹ ਲਿਆ। ਕਿੰਨੇ ਨਿਰਦਈ ਨੇ ਉਹ ਲੋਕ ਜਿਨ੍ਹਾਂ ਨੇ ਜੀ ਜਿਉਂਦੇ ਜਾਗਦੇ ਇੱਕ ਪਰਿਵਾਰ ਦੇ ਵਿੱਚੋਂ ਪੰਜ ਧੀਆਂ ਦਾ ਪਿਓ ਕਤਲ ਕਰ ਦਿੱਤਾ ਗੋਲੀਆਂ ਮਾਰ ਕੇ। ਕਸੂਰ ਕੋਈ ਨਹੀਂ, ਕੋਈ ਉਹ ਮੁਖਬਰ ਮੁਖਬਰ ਵੀ ਨਹੀਂ ਸੀ, ਕੋਈ ਉਹਦਾ ਕੋਈ ਸ਼ਰਾਬ ਦਾ ਠੇਕਾ ਨਹੀਂ ਸੀ। ਹੁਣ ਇਹੋ ਜਿਹੇ ਕਾਰਨਾਮੇ ਇਹਨਾਂ ਖਾੜਕੂਆਂ ਨੇ, ਇਹਨਾਂ ਅੱਤਵਾਦੀਆਂ ਨੇ ਕੀਤੇ ਆ।
ਹੁਣ ਇਹ ਜਿਹੜੀ ਮੈਂ ਤੁਹਾਨੂੰ ਘਟਨਾ ਸੁਣਾਈ ਹੈ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਘੱਸ਼ ਪਿੰਡ ਹੈ, ਤਹਿਸੀਲ ਬਟਾਲਾ, ਜਾ ਕੇ ਪਤਾ ਕਰ ਲਿਓ ਵੀ ਉੱਥੇ ਘਟਨਾ ਵਾਪਰੀ ਹੈ ਕਿ ਨਹੀਂ ਵਾਪਰੀ। ਹੁਣ ਜਿਹੜੇ ਬੰਦੇ ਫੋਨ ਕਰਕੇ ਮੈਨੂੰ ਧਮਕੀਆਂ ਦਿੰਦੇ ਹੁੰਦੇ ਆ, ਕਹਿਣਗੇ ਤੂੰ ਸਿੱਖ ਨਹੀਂ, ਤੂੰ ਕਿਰਪਾਨ ਲਾਹ ਦੇ, ਤੂੰ ਦਾੜ੍ਹੀ ਕਟਾ ਦੇ, ਤੂੰ ਪੱਗ ਲਾਹ ਦੇ, ਐਦਾਂ ਗੱਲਾਂ ਕਰਦੇ ਆ। ਤੇ ਫਿਰ ਉਹ ਬੰਦੇ ਆਪਣੀ ਫੋਨ ਆਈਡੀ ਤੇ ਆਪਣੀ ਫੋਟੋ ਵੀ ਨਹੀਂ ਲਾਉਂਦੇ। ਜਾਣੀ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨੇ, ਤੇ ਹੁਣ ਕਿਹੜਾ ਅਸੀਂ ਬਾਜ ਆ ਗਏ, ਹੁਣ ਕਿਹੜਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮਤਲਬ ਕਹਿਣ ਤੋਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਸੀ ਕਿ ਹਿੰਦੂ ਪਰਿਵਾਰਾਂ ਨੂੰ ਬੱਸਾਂ ਵਿੱਚੋਂ, ਟ੍ਰੇਨਾਂ ਵਿੱਚੋਂ ਕੱਢ ਕੇ ਮਾਰਿਆ ਗਿਆ, ਉਹ ਝੂਠ ਨਹੀਂ ਹੈਗਾ, ਉਹ ਸੱਚ ਹੈ। ਉਹ ਇਹਨਾਂ ਖਾੜਕੂਆਂ ਨੇ, ਇਹਨਾਂ ਅੱਤਵਾਦੀਆਂ ਨੇ ਇਹ ਕਰਤੂਤਾਂ ਕੀਤੀਆਂ ਨੇ। ਪਰ ਮੈਂ ਇੱਕ ਪ੍ਰਣ ਕਰਦਾ, ਜਿੰਨਾ ਚਿਰ ਸਾਹ ਚੱਲਦੇ ਨੇ ਓਨਾ ਚਿਰ ਇਹ ਜਿਹੜਾ ਮੌਤ ਦਾ ਤਾਂਡਵ, ਨੰਗਾ ਨਾਚ ਹੋਇਆ, ਸ਼ਰੇਆਮ ਗੁੰਡਾ ਗੁੰਡਾਗਰਦੀ ਹੋਈ ਹੈ, ਇਹ ਸਾਰੀਆਂ ਪਰਤਾਂ ਖੋਲ੍ਹ ਕੇ ਰੱਖੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।